ਹਾਂ ਯਾਰ। ਮੁਲਾਜ਼ਮਾਂ ਨੂੰ ਪਛਾਣੀ ਨਹੀਂ ਹੈਗੀ। ਨਹੀਂ ਮੁਲਾਜ਼ਮਾਂ ਨੂੰ ਪਛਾਣੀ ਮੁਲਾਜ਼ਮਾਂ ਨੂੰ ਪਛਾਣੀ ਨਹੀਂ ਹੈਗੀ। ਉਹ ਇਹ ਲੜਾਈ ਕੌਣ ਕਰੂਗਾ? ਅਸੀਂ ਪੂਰਾ ਪੂਰਾ ਠੱਪ ਕਰਾਂਗੇ, ਪੂਰਾ ਠੱਪ ਕਰਾਂਗੇ। ਤੁਸੀਂ ਦੇਖੋ ਇਹਨਾਂ ਨੇ
ਵੀਡੀਓ ਦੇਖਦਾ ਸੀ ਕੱਲ ਵੀ ਮੈਂ ਉਹਨਾਂ ਦੀ ਵੀਡੀਓ ਦੇਖੀ। ਦੇਖੋ, ਜਿਹੜੇ ਅਹ, ਸਫਾਈ ਸੇਵਕ, ਅੱਜ ਮਾਮਲਾ ਕੁਝ ਵੀ ਨਹੀਂ, ਗੱਲ ਕਰ ਰਹੇ ਆ ਜੀ। ਦਰੀ ਕੋਲ ਪਈ ਹੈ, ਸਿਰਫ ਅੰਦਰ ਲੈ ਕੇ ਜਾ ਰਹੇ ਸੀਗੇ ਵੀ ਸਾਨੂੰ ਅੰਦਰ ਜਾ ਕੇ ਸ਼ਾਂਤੀਪੂਰਵਕ ਜਿਹੜਾ ਪ੍ਰੋਟੈਸਟ ਕਰ ਲੈਣ ਦਿਓ, ਲੇਕਿਨ ਅੰਦਰੋਂ ਮੁਲਾਜ਼ਮ ਜਿਹੜੇ ਕਾਰਨ ਕੀ ਹੈ? ਪ੍ਰੋਟੈਸਟ ਦਾ ਕਾਰਨ ਸਰ ਇਹ ਹੈ ਵੀ ਜਿਹੜੀ ਠੇਕੇਦਾਰੀ ਪ੍ਰਥਾ ਆ, ਉਹ ਨਾ ਲਗਾਈ ਜਾਵੇ।
ਕੱਚੇ ਮੁਲਾਜ਼ਮ।
ਜਿਹੜੇ ਅਹ, ਕੱਚੇ ਜਿਹੜੇ ਮੁਲਾਜ਼ਮ ਨੇ, ਜਿਨ੍ਹਾਂ ਦੀ ਉਮਰ ਬਿਆਲੀ ਸਾਲ ਹੋ ਗਈ, ਓਵਰੇਜ ਮੁਲਾਜ਼ਮ ਹੈ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਜਾਇਜ਼ ਦੀ ਮੰਗ ਹੈ।
ਸਰ, ਇਹਦੇ ਲਈ ਅ, ਵਿਜੇ ਦਾਨਵ ਜੀ ਨੇ ਮੀਟਿੰਗ ਬਿਠਾਈ ਸੀਗੀ, ਉਹਦੇ ਰਿਗਾਰਡਿੰਗ ਮੇਅਰ ਨਾਲ
ਪਰ ਕੋਈ ਸਿੱਟਾ ਨਹੀਂ ਨਾ ਨਿਕਲਿਆ। ਜੇ ਕੋਈ ਸਿੱਟਾ ਨਿਕਲ ਗਿਆ ਹੁੰਦਾ ਤੇ ਫਿਰ ਇੰਨੇ ਮੁਲਾਜ਼ਮ ਕਿਉਂ ਇਕੱਠੇ ਹੋ ਗਏ ਅੰਦਰ? ਇਹ ਕਿਉਂ ਪਰੇਸ਼ਾਨ ਹੁੰਦੇ?
ਮੇਅਰ ਦੇ ਵੱਲੋਂ ਕਿਹਾ ਕਿ ਪਾਸ ਕੀਤਾ ਜਾਊਗਾ ਅ, ਸੰਸਦ
ਸਰ, ਕੁਛ ਨਹੀਂ, ਕੁਛ ਨਹੀਂ ਕੀਤਾ ਗਿਆ, ਕੁਛ ਨਹੀਂ ਕੀਤਾ ਗਿਆ। ਅੱਜ ਜਦੋਂ ਆਏ ਆ ਤੇ ਕਿਸੇ ਨੇ ਗੱਲ ਕਰਨੀ ਵੀ ਜ਼ਰੂਰੀ ਨਹੀਂ ਸਮਝੀ, ਸਿੱਧਾ ਜਿਹੜਾ ਆ।
ਅਸੀਂ ਜ਼ੋਨ ਡੀ ਦੇ ਉੱਤੇ ਸ਼ਾਂਤੀਪੂਰਨ ਵਾਲੇ ਢੰਗ ਨਾਲ ਧਰਨਾ ਦੇਣ ਆਏ ਸੀਗੇ। ਜ਼ੋਨ ਡੀ ਦੇ ਵਿੱਚ ਸ਼ਾਂਤੀਪੂਰਵਕ ਢੰਗ ਨਾਲ ਅਸੀਂ ਧਰਨਾ ਦੇ ਰਹੇ ਸੀ। ਅਸੀਂ ਬਹੱਤਰ ਘੰਟੇ ਦਾ ਅਲਟੀਮੇਟਮ ਦਿੱਤਾ ਸੀਗਾ ਚੋਣ ਜਾਬਤਾ ਲੱਗਣ ਤੋਂ ਪਹਿਲਾਂ। ਚੋਣ ਜਾਬਤਾ ਲੱਗਣ ਤੋਂ ਪਹਿਲਾਂ ਅਸੀਂ ਬਹੱਤਰ ਘੰਟੇ, ਸਾਨੂੰ ਥੋੜਾ ਪਤਾ ਸੀ, ਸਾਨੂੰ ਕੁਝ ਥੋੜਾ ਪਤਾ ਸੀ ਕਿ ਚੋਣ ਜਾਬਤਾ ਲੱਗ ਜਾਣਾ। ਅਸੀਂ ਅਲਟੀਮੇਟਮ ਚੇਤਾਵਨੀ ਪੱਤਰ ਮੁੱਖ ਮੰਤਰੀ ਦੇ ਨਾਮ ਤੇ ਕਮਿਸ਼ਨਰ ਕਾਰਪੋਰੇਸ਼ਨ ਅਹ, ਦੀ ਗੈਰ ਹਾਜ਼ਰੀ ਦੇ ਵਿੱਚ ਅਹ, ਪਰਮਜੀਤ ਖਹਿਰਾ ਜੀ ਨੂੰ ਦਿੱਤਾ ਸੀਗਾ। ਪਰ ਪਰ- ਪਰਮਜੀਤ ਖਹਿਰਾ ਜੀ ਨੂੰ ਜਦੋਂ ਪਰਮਜੀਤ ਖਹਿਰਾ ਜੀ ਨੂੰ ਜਦੋਂ ਅਸੀਂ ਬਹੱਤਰ ਘੰਟੇ ਦਾ ਅਲਟੀਮੇਟਮ ਦਿੱਤਾ ਤੇ ਬਹੱਤਰ ਘੰਟੇ ਜਿਹੜੇ ਹੈਗੇ ਉਹ ਸ਼ਨੀਵਾਰ ਨੂੰ ਖਤਮ ਹੋ ਗਏ। ਅਸੀਂ ਕੱਲ ਇਹਨਾਂ ਨੂੰ ਆਪਣੇ WhatsApp ਰਾਹੀਂ commissioner, mayor, additional commissioner corporation, ਸਾਰੀ ਕਾਰਪੋਰੇਸ਼ਨ ਦੀ ਅਫਸਰਸ਼ਾਹੀ, senior deputy mayor, deputy mayor, mayor ਨੂੰ ਅਸੀਂ WhatsApp ਰਾਹੀਂ ਸੂਚਨਾ ਵੀ ਦਿੱਤੀ, ਪਰ ਇਹਨਾਂ ਨੇ ਬਜਾਏ ਸਾਡੀ ਬੈਠਕ ਕਰਾਉਣ ਦੇ ਸਾਨੂੰ ਪ੍ਰੋਟੈਸਟ ਕਰਨ ਲਈ ਮਜਬੂਰ ਕਰ ਦਿੱਤਾ ਔਰ ਸਾਡੇ ਸਾਥੀ ਕਾਫੀ ਘਾਇਲ ਵੀ ਹੋਏ ਆ। ਅਸੀਂ ਉਹਨਾਂ ਦਾ ਮੈਡੀਕਲ ਵੀ ਕਰਾਵਾਂਗੇ। ਜੇ ਅਸੀਂ ਅੱਜ ਗ੍ਰਿਫਤਾਰੀਆਂ ਦੇ ਰਹੇ ਜਤਿੰਦਰ ਗੋਰੀਆ ਨੂੰ, ਟਾਈਗਰ ਬਬਲੂ ਚੌਧਰੀ ਜੀ ਜਿਹੜੇ ਉੱਤਰ ਪ੍ਰਦੇਸ਼ ਤੋਂ ਆਏ ਆ ਔਰ ਮੇਰੇ ਨਾਲ ਪਿੰਟੂ ਬਾਈ ਜਿਹੜੇ ਧਰਨਾ ਦੇ ਰਹੇ ਆ, ਅਸੀਂ ਚਾਰ ਪੰਜ ਬੰਦੇ ਗ੍ਰਿਫਤਾਰੀ ਦੇ ਰਹੇ ਆ। ਔਰ ਇਸ ਤੋਂ ਇਲਾਵਾ ਵਿੱਕੀ ਮੁੰਡੀਆ ਜੀ ਇਸ ਮੂਵਮੈਂਟ ਨੂੰ ਚਲਾਉਣਗੇ ਪਿੱਛੋਂ ਮੇਰੇ ਮਗਰੋਂ। ਔਰ ਸਾਡੇ ਸ- ਸ- ਦਸ- ਜਸਦੇਵ ਸਿੰਘ ਸੇਖੋਂ ਦੇ ਮੁਲਾਜ਼ਮਾਂ ਨੇ, ਤੁਸੀਂ ਵੀਡੀਓ 'ਚ ਦੇਖਿਓ ਮੇਰੀ ਆਈਡੀ ਤੋਂ, ਬਾਕੀ ਚੈਨਲ ਜਿਹੜੇ ਮੌਜੂਦ ਸੀਗੇ, ਕਿ ਧੱਕਾ ਮੁੱਕੀ ਕੀਤੀ, ਠੁੱਡੇ ਮਾਰੇ ਆ। ਔਰ ਉਹ ਇਹ ਨਹੀਂ, ਇਹ ਭੁੱਲ ਗਏ ਕਿ ਅਸੀਂ ਵੀ ਇੱਟ ਦਾ ਜਵਾਬ ਪੱਥਰ ਨਾਲ ਦੇਣ ਜਾਂਦੇ ਆ।
ਦਰਵਾਜ਼ਾ ਅਸੀਂ ਖੋਲ ਕੇ ਅੰਦਰ ਜਾ ਰਹੇ ਸੀ, ਪੁਲਿਸ ਤੇ ਆਪਸੀ ਟਕਰਾਅ ਦੇ ਵਿੱਚ ਟੁੱਟਿਆ ਵਾ। ਅਸੀਂ ਦੋ ਸ਼ੇਰਾਂ ਨੂੰ ਨਹੀਂ ਦਿੰਦੇ, ਦੋ ਸ਼ਸ਼ੀ ਨਹੀਂ ਲੈਂਦੇ, ਕਿਉਂਕਿ ਅਸੀਂ ਕਿਹਾ ਸੀ ਅਸੀਂ ਦਰੀ ਲੈ ਕੇ ਆਏ, ਸਾਨੂੰ ਅੰਦਰ ਬਹਿਣ ਦਿਓ, ਪਰ ਇਹਨਾਂ ਨੇ ਬਹਿਣ ਨਹੀਂ ਦਿੱਤਾ। ਹੁਣ ਮੇਰੇ ਸਾਥੀਆਂ ਨੂੰ ਬੇਨਤੀ ਆ ਕਿ ਆਪਣਾ ਆਪਣਾ ਸਕੂਟਰ ਮੋਟਰਸਾਈਕਲ ਚੱਕੋ, ਜਿਹੜੇ ਥਾਣੇ ਜਿਹੜੇ ਵੀ ਜਗ੍ਹਾ ਤੇ ਲੈ ਕੇ ਜਾਂਦੇ ਆ ਉੱਥੇ ਪਹੁੰਚੀਏ। ਟਾਈਗਰ ਬਬਲੂ ਚੌਧਰੀ ਜੀ ਜੋ ਰਾਸ਼ਟਰੀ ਅਧਿਅਕਸ਼ ਆ।
सबसे पहले मैं मीडिया बंधुओं को क्रांतिकारी जय भीम।
जी।
मैं राष्ट्रीय सफाई कर्मचारी महासंघ राष्ट्रीय अध्यक्ष बाबा साहब ने जो संविधान बनाया था हम दलित मजदूरों के लिए, वो आज संविधान का यहाँ के पंजाब के पुलिस प्रशासन और भ्रष्ट अधिकारियों द्वारा जो नगर निगम में बैठे हैं उनके यहाँ शोषण हो रहा है और यह गिरफ्तारी मैं राष्ट्रीय अध्यक्ष होकर हमारा प्रदेश अध्यक्ष दे रहा है।
जी जी। जी। जी।
और मैं राष्ट्रीय अध्यक्ष राष्ट्रीय सफाई कर्मचारी महासंघ के हर राज्य के प्रदेश अध्यक्ष को मैं आह्वान करना चाहता हूँ कि यह तो अब लड़ाई शुरुआत हुई है। हर राष्ट्र हर राज्य में सफाई कर्मचारी आंदोलन को हम लोग मजबूत करेंगे। इसके लिए ठेका प्रति बंद कराकर इसके लिए मुझे चाहे जितनी बड़ी कुर्बानी देना पड़े और करेंगे। और मैं अपने राष्ट्रीय सफाई कर्मचारी महासंघ के हर प्रदेश अध्यक्ष को मैं आदेश देता हूं कि जल्द से जल्द आप बड़ा आंदोलन करके अपने राज्य में एक मुख्यमंत्री आवास का घेराव करें, क्योंकि राष्ट्रीय सफाई कर्मचारी महासंघ का ये उद्देश्य है कि ठेका प्रथा खत्म कराकर अपने सफाई कर्मचारियों को शोषण मुक्त कराना। इसके लिए हम लोगों को कोई भी कुर्बानी देनी पड़े, ये हमारे लिए गर्व की बात है। आ, आज मुझे बहुत खुशी है कि मैं अपने समाज के लिए अपने विक्की भाई के साथ मैं जेल जा रहा हूँ, ये लिए हमारे लिए गर्व की बात है। और शर्म करो पंजाब के वो दलाल चंद नेता जो अपने, अपने उस लुधियाना के वो नेता जो ऑफिस में बैठे हैं, जो समाज के साथ नहीं खड़े रहे, वो उनको गद्दार मैं घोषित करना चाहता हूँ।
हमने पहले ये चेतावनी पत्र दे दिया था, हमने पहले सूचना दे दी थी,
हम लोगों ने पहले सूचना दे दिया गया था, बारह घंटा पहले अल्टीमेटम दे दिया गया था, ईमेल फैक्स कर दिया गया था, लेकिन ये लिखित में दे दिया गया। देखिए फैक्स में क्या किया था।
हमने फैक्स में नहीं किया, हमने मेल कर दी थी और हमने शिकायत पत्र ਜੋ ਅਸੀਂ ਦਿੱਤਾ ਨਾ, ਉਹ ਪਰਮਜੀਤ ਖਹਿਰਾ ਜੀ ਨੂੰ ਦਿੱਤਾ ਸੀ ਬਹੱਤਰ ਘੰਟੇ ਪਹਿਲਾਂ, ਔਰ ਕੱਲ ਅਸੀਂ ਬਕਾਇਦਾ ਇਹਨਾਂ ਨੂੰ ਸੂਚਨਾ ਇੱਥੇ ਜਾਰੀ ਕੀਤਾ। ਔਰ ਕਮਿਸ਼ਨਰ ਕਾਰਪੋਰੇਸ਼ਨ ਔਰ ਮੇਅਰ ਇੰਨੇ ਬੇਸ਼ਰਮ ਆ ਕਿ ਇਹਨਾਂ ਨੇ ਕਿਸੇ ਵੀ ਸਰਕਾਰ ਦੇ ਨੁਮਾਇੰਦੇ ਨਾਲ ਸਾਡੀ ਮੀਟਿੰਗ ਨਹੀਂ ਕਰਾਈ। ਸਰਕਾਰ ਦਾ ਨੁਮਾਇੰਦਾ ਮੈਂ ਐਮਐਲਏ ਨਹੀਂ ਮੰਨਦਾ, ਮੈਂ ਮੰਤਰੀ ਨੂੰ ਮੰਨਦਾ ਵਾਂ। ਲੁਧਿਆਣਾ ਜਿਹੜਾ ਚੱਲ ਰਿਹਾ ਸੰਜੀਵ ਅਰੋੜਾ ਜੀ ਚਲਾ ਰਹੇ ਆ, ਸਾਡੀ ਇਹਨਾਂ ਨੇ ਕੋਈ ਪੁੱਛਗਿੱਛ ਨਹੀਂ ਕੀਤੀ ਤੇ ਅਸੀਂ ਅੱਜ ਜੇਲ੍ਹ ਭਰੋ ਅੰਦੋਲਨ ਸ਼ੁਰੂ ਕਰਤਾ ਵਾ। ਕੋਈ ਗੱਲ ਨਹੀਂ, ਪਰਚੇ ਦੁਨੀਆ ਮੰਨਦੀ ਜ਼ੋਰਾਂ ਨੂੰ, ਲੱਖ ਲਾਹਨਤਾਂ ਕਮਜ਼ੋਰਾਂ ਨੂੰ।
ਦੇਖੋ, ਮੈਂ ਤਾਂ ਕਿਉਂਕਿ ਕੱਲ ਮਾਡਲ ਕੋਡ ਆਫ ਕੰਡਕਟ ਲਾਗੂ ਹੋਇਆ, ਉਹਦੇ ਚ ਡੀਸੀ ਸਾਹਿਬ ਨੇ ਮੀਟਿੰਗ ਕਾਲ ਕੀਤੀ ਹੋਈ ਸੀਗੀ ਤੇ ਮੈਂ ਤਾਂ ਉੱਥੋਂ ਬਸੰਤ ਭਵਨ ਚੋਂ ਮੀਟਿੰਗ ਅਟੈਂਡ ਕਰਕੇ ਆਇਆ ਤੇ ਮੈਂ ਉੱਪਰ ਬੈਠਾ ਆਪਣੇ ਪਬਲਿਕ ਡੀਲਿੰਗ ਦੇ ਕੰਮ ਕਰ ਰਿਹਾ ਸੀ ਤਾਂ ਇੱਕਦਮ ਮੈਨੂੰ ਸ਼ੀਸ਼ਾ ਟੁੱਟਣ ਦੀ ਆਵਾਜ਼ ਆਈ।
ਮੈਂ ਜਦੋਂ ਭੱਜ ਕੇ ਥੱਲੇ ਗਿਆ ਤਾਂ ਮੈਂ ਦੇਖਿਆ ਵੀ ਇਹ ਜੋ ਧਰਨਾਕਾਰੀ ਸੀਗੇ, ਇਹ ਸਾਡੇ ਪੁਲਿਸ ਮੁਲਾਜ਼ਮਾਂ ਨਾਲ ਹੱਥੋਂ ਪਾਈ ਹੋ ਰਹੇ ਸੀ ਅੰਦਰ ਵੜਨ ਲਈ। ਉਹ ਅੰਦਰ ਵੜਦਿਆਂ ਵੜਦਿਆਂ ਨੇ ਇਹਨਾਂ ਨੇ ਸਾਡਾ ਸ਼ੀਸ਼ਾ ਤੋੜਿਆ ਵਾ ਤੇ ਮੈਂ ਜਾ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਰੋਕਣ ਦੀ ਕੋਸ਼ਿਸ਼ ਕੀਤੀ ਵੀ ਬਾਈ ਤੇ ਤੁਸੀਂ ਇੱਕ ਤਾਂ ਮਾਡਲ ਕੋਡ ਆਫ ਕੰਡਕਟ ਲੱਗਿਆ ਵਾ, ਤੁਸੀਂ ਉਹਦੀ ਉਲੰਘਣਾ ਕਰ ਰਹੇ ਹੋ। ਦੂਜਾ ਵੀ ਯਾਰ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਨਾ ਪਹੁੰਚਾਓ, ਤੁਸੀਂ ਧਰਨਾ ਦੇਣਾ ਜੀ ਸਦਕੇ ਦਿਓ, ਤੁਹਾਡਾ ਹੱਕ ਆ, ਠੀਕ ਹੈ। ਕੋਈ ਗਲਤ ਗੱਲ ਹੋਈ ਆ ਜਾਂ ਤੁਸੀਂ ਕੋਈ ਰਿਪਰੈਜ਼ੈਂਟੇਸ਼ਨ ਦੇਣਾ ਚਾਹੁੰਦੇ ਹੋ, ਤੁਸੀਂ ਦੇ ਸਕਦੇ ਹੋ, ਬਟ ਆਹ ਜਿਹੜਾ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਕਰ ਰਹੇ ਹੋ, ਹੱਥੋਂ ਪਾਈ ਕਰ ਰਹੇ ਹੋ, ਇਹ ਧਰਨੇ ਵਾਲਿਆਂ ਦਾ ਕੰਮ ਨਹੀਂ ਹੁੰਦਾ। ਉਹ ਇੰਨਾ ਕਹਿਣ ਤੋਂ ਬਾਅਦ ਹਲੇ ਮੈਂ ਉਹਨਾਂ ਨੂੰ ਸਮਝਾ ਹੀ ਰਿਹਾ ਵਾਂ ਤਾਂ ਉਹਨਾਂ ਚੋਂ ਕਿਸੇ ਨੇ ਫਿਰ ਹੱਥੋਂ ਪਾਈ ਸ਼ੁਰੂ ਕਰਤੀ ਸਾਡੇ ਪੁਲਿਸ ਵਾਲਿਆਂ ਨਾਲ। ਤੇ ਬਸ ਫਿਰ ਉਹ ਸਮਝਾਉਂਦੇ ਸਮਝਾਉਂਦੇ ਉਹਨਾਂ ਨੂੰ ਹੁਣ ਸਮਝਾ ਕੇ ਫਿਰ ਬਾਹਰ ਬਿਠਾ ਕੇ ਆਏ ਆ ਵੀ ਭਾਈ ਜੋ ਧਰਨਾ ਦੇਣਾ ਤੁਸੀਂ ਆਰਾਮ ਨਾਲ ਸ਼ਾਂਤਮਈ ਢੰਗ ਨਾਲ ਦੇਈ ਜਾਓ, ਤੁਹਾਡੇ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣਾ, ਸਰਕਾਰੀ ਮੁਲਾਜ਼ਮਾਂ ਨਾਲ ਹੱਥੋਂ ਪਾਈ, ਪੁਲਿਸ ਨਾਲ ਹੱਥੋਂ ਪਾਈ ਕਰਨੀ, ਇਹ ਸ਼ੋਭਾ ਨਹੀਂ ਦਿੰਦਾ।
ਉਹਨਾਂ ਨੂੰ ਤੁਹਾਡੇ ਐਲੀਗੇਸ਼ਨ ਲਾਇਆ ਕਿ ਉਹਨਾਂ ਨੇ ਉਹਨਾਂ ਨੇ
ਦੇਖੋ, ਮੀਡੀਆ ਸਾਰਾ ਉੱਥੇ ਮੌਜੂਦ ਸੀਗਾ, ਸਾਰੇ ਮੀਡੀਆ ਕੋਲ ਵੀਡੀਓ ਰਿਕਾਰਡਿੰਗਾਂ ਹੈਗੀਆਂ ਨੇ। ਮੈਂ ਉਹਨਾਂ ਨੂੰ ਸਮਝਾ ਰਿਹਾ ਬੈਠਾ ਖੜ ਕੇ ਵੀ ਭਾਈ ਨਾ ਕਰੋ, ਤੁਸੀਂ ਬਾਹਰ ਹੋ ਜਾਓ, ਬਾਹਰ ਖੜ ਕੇ ਤੁਸੀਂ ਧਰਨਾ ਦੇਈ ਜਾਓ। ਤੇ ਵੀਡੀਓ ਉਸ ਤੋਂ ਬਾਅਦ ਮੀਡੀਆ, ਇੰਡੀਪੈਂਡੈਂਟ ਮੀਡੀਆ ਦਾ ਇੰਡੀਪੈਂਡੈਂਟ ਮੀਡੀਆ ਵਾ, ਪ੍ਰੂਫ ਤੁਹਾਡੇ ਕੋਲ ਨੇ, ਠੀਕ ਹੈ ਕਿ ਨਹੀਂ? ਮੈਂ ਤਾਂ ਹੁਣ ਇਹ ਤਾਂ ਮੈਂ ਤਾਂ ਕਹਿ ਨਹੀਂ ਰਿਹਾ ਵੀ ਕਾਰਪੋਰੇਸ਼ਨ ਦੀ ਲੈ ਲਓ ਵੀਡੀਓ ਰਿਕਾਰਡਿੰਗ, ਮੈਂ ਤਾਂ ਕਹਿੰਦਾ ਮੀਡੀਆ ਦੀ ਲੈ ਲਓ।
ਉਹਦਾ ਮਾਮਲਾ ਦੱਸਿਆ ਜਾ ਰਿਹਾ ਕਿ ਕੱਚੇ ਮੁਲਾਜ਼ਮ ਪੱਕੇ ਕਰਨ ਦੀ ਮੰਗ ਕੀਤੀ ਗਈ। ਇਹ ਮਾਮਲੇ ਦੇ ਵਿੱਚ ਇਹਨਾਂ ਅਹ ਮਾਮਲਾ ਤੋਂ ਪੱਕ ਗਿਆ।
ਦੇਖੋ, ਮਾਮਲਾ ਨਹੀਂ ਕੋਈ ਭਖਿਆ। ਤੁਸੀਂ ਮੰਗ ਲੈ ਕੇ ਆਏ ਹੋ ਵੀ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਤੁਹਾਡਾ ਜਾਇਜ਼ ਹੱਕ ਆ, ਠੀਕ ਹੈ ਜੀ। ਮੰਗ ਰੱਖਣਾ ਤੁਹਾਡੀ ਡਿਊਟੀ ਬਣਦੀ ਹੈ, ਤੁਸੀਂ ਮੰਗ ਸਕ ਰੱਖ ਸਕਦੇ ਹੋ। ਤੁਸੀਂ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦਿਓ, ਤੁਸੀਂ ਧਰਨਾ ਦੇਣਾ ਸ਼ਾਂਤਮਈ ਢੰਗ ਨਾਲ ਦਿਓ, ਬਟ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਹੱਥੋਂ ਪਾਈ ਤੇ ਉਤਰੇ ਆਓ। ਹਿੰਸਕ ਧਰਨਾ ਕੋਈ ਧਰਨਾ ਨਹੀਂ ਹੁੰਦਾ, ਠੀਕ ਹੈ ਨਾ? ਸਾਡਾ ਹੁਣ ਸਾਰੀ ਕਾਰਪੋਰੇਸ਼ਨ ਪ੍ਰਾਪਰਟੀ ਦਾ ਜਿਹੜਾ ਪੂਰਾ ਗੇਟ ਦਾ ਪੂਰਾ ਹੀ ਫਾੜ ਦਿੱਤਾ, ਪੁਲਿਸ ਵਾਲਿਆਂ ਦੇ ਵੀ ਲੱਗੀਆਂ। ਬਾਈ ਚਾਂਸ ਰੱਬ ਨਾ ਕਰੇ ਜਦੋਂ ਸ਼ੀਸ਼ਾ ਟੁੱਟਿਆ, ਸ਼ੀਸ਼ੇ ਨੇ ਤਾਂ ਨਹੀਂ ਦੇਖਣਾ ਮੈਂ ਕਿਹਦੇ ਉੱਤੇ ਗਿਰਨਾ। ਜੇ ਇਹਨਾਂ ਦੇ ਉੱਤੇ ਕਿਸੇ ਦੇ ਗਿਰ ਕੇ ਨੁਕਸਾਨ ਵੱਧ ਹੋ ਜਾਂਦਾ, ਕਿਸੇ ਦਾ ਸਿਰ ਪਾੜ ਜਾਂਦਾ ਜਾਂ ਕਿਸੇ ਪੁਲਿਸ ਮੁਲਾਜ਼ਮ ਤੇ ਹੋ ਜਾਂਦਾ, ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਜਾਂਦਾ, ਉਹਦੀ ਭਰਪਾਈ ਕੌਣ ਕਰਦਾ?
ਉਹਨਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਜਦੋਂ ਆਪਾਂ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਹੈ ਤੇ ਹੱਥਾ ਪਾਈ ਦੇ ਦੌਰਾਨ ਸ਼ੀਸ਼ਾ ਤੋੜ ਟੁੱਟਿਆ, ਨਹੀਂ ਤੋੜਿਆ, ਕਹਿੰਦੇ ਕਹਿੰਦੇ ਪੁਲਿਸ ਮੁਲਾਜ਼ਮਾਂ
ਬਾਈ ਜੀ, ਮੈਂ ਵੀ ਤਾਂ ਇਹੀ ਕਹਿ ਰਿਹਾ ਵੀ ਪੁਲਿਸ ਜੇ ਤੁਹਾਨੂੰ ਰੋਕ ਰਹੀ ਆ ਵੀ ਤੁਸੀਂ ਅੰਦਰ ਨਹੀਂ ਆਉਣਾ, ਮਾਡਲ ਕੋਡ ਆਫ ਕੰਡਕਟ ਲੱਗਿਆ ਵਾ, ਤਾਂ ਫਰਜ਼ ਆਪਣਾ ਬਣਦਾ ਨਾ ਵੀ ਆਪਾਂ ਨੂੰ ਫੋਲੋ ਕਰੀਏ। ਜੇ ਉਹਦੇ ਲਈ ਆਪਾਂ ਪੁਲਿਸ ਵਾਲਿਆਂ ਦਾ ਧੱਕਾ ਕਰਾਂਗੇ, ਮੈਂ ਇਹ ਨਹੀਂ ਕਹਿੰਦਾ ਵੀ ਉਹਨੇ ਇੱਟਾਂ ਮਾਰ ਕੇ ਸ਼ੀਸ਼ਾ ਤੋੜਿਆ, ਪਰ ਜਦੋਂ ਹੱਥੋਂ ਪਾਈ ਕੀਤੀ ਆ, ਸ਼ੀਸ਼ੇ 'ਚ ਵੱਜੇ ਆ ਕੇ, ਸ਼ੀਸ਼ੇ ਨੂੰ ਧੱਕੇ ਮਾਰਿਆ, ਫਿਰ ਉਹ ਅੱਗ ਵੀਡੀਓ ਦੇਖ ਜਾਊਗਾ, ਉਹ ਟੁੱਟੇ ਗੇਟ ਨੂੰ ਫੜ ਫੜ ਕੇ ਖੜੇ ਆ ਵੀ ਅਸੀਂ ਅੰਦਰ ਖਿੱਚ ਕੇ ਲਿਆਉਣਾ ਵਾ।
ਕਿੰਨੇ ਜਣੇ ਸੀਗੇ?
ਯਾਰ ਮੈਨੂੰ ਤਾਂ ਪਤਾ ਨਹੀਂ ਕਿੰਨੇ ਕੁ ਜਾਣੇ ਸੀਗੇ, ਐਵੇਂ ਮੈਂ ਕਹਾਂ, ਮੈਂ ਤਾਂ ਥੱਲੇ ਛੜਾ ਛੜਾ 'ਚ ਹੀ ਲੱਗਿਆ ਰਿਹਾ।
ਤੇ ਕੀ ਕਾਰਵਾਈ ਕੀ ਕਾਰਵਾਈ
ਸਾਹਿਬ, ਤੁਹਾਡੇ ਨਾਲ ਕੋਈ ਗੱਲਬਾਤ ਹੋਈ ਪਹਿਲੇ, ਉਹਨਾਂ ਦੀ ਮੀਟਿੰਗ ਵਗੈਰਾ ਹੋਈ?
ਨਾ, ਮੈਨੂੰ ਤਾਂ ਨਹੀਂ
ਉਹਨਾਂ ਕਾਰਵਾਈ ਕੀ ਹੋਈ? ਕੀ ਕਾਰਵਾਈ ਕੀ ਹੋਈ?
ਕਾਰਵਾਈ ਦੇਖੋ, ਜੋ ਗਵਰਨਮੈਂਟ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ ਜਾਂ ਜੇ ਸਾਡੇ ਕਿਸੇ ਮੁਲਾਜ਼ਮ ਦੇ ਸੱਟ ਸੁੱਟ ਲੱਗੀ ਆ, ਉਹਦੀ ਕਾਰਵਾਈ ਜੋ ਕਾਨੂੰਨ ਅਨੁਸਾਰ ਬਣਦੀ ਆ।
ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਜਾਊਗੀ?
ਹਾਂ, ਮੁਲਾਜ਼ਮਾਂ ਵੱਲੋਂ ਦਿੱਤੀ ਜਾਊਗੀ।
ਤੁਹਾਡੇ ਤੁਹਾਡੇ ਕਿਸੇ ਮੁਲਾਜ਼ਮ ਦੇ ਸੱਟਾਂ ਸੁੱਟਾਂ ਲੱਗੀਆਂ?
ਉਹ ਪੁਲਿਸ ਵਾਲਿਆਂ ਦੇ ਦੇਖਣਾ ਪਊਗਾ ਵੀ ਹਾਲੇ ਮੈਂ, ਕਿਉਂਕਿ ਪੁਲਿਸ ਵਾਲੇ ਹਲੇ ਥੱਲੇ ਹੀ ਖੜੇ ਆ, ਮੈਂ ਬੁਲਾਏ ਸੀ ਪੁੱਛਣ ਨੂੰ ਵੀ ਕਿੰਨੀ ਕੁ ਲੱਗੀ ਹੈ ਕਿਸੇ ਦੇ, ਬਟ ਹਾਲੇ ਮੈਨੂੰ ਪਤਾ ਨਹੀਂ ਲੱਗਿਆ।